ਦੋਸਤੋ, ਬਾਹਲੇ ਭਰਾਵਾਂ ਦਾ, ਨਵੇਂ ਜਿਹੜੇ ਭਰਾ ਆ ਫੀਲਡ 'ਚ ਘੋੜਿਆਂ ਵਾਲੀ ਦੁਨੀਆ 'ਚ ਆਉਂਦੇ ਆ, ਉਹਨਾਂ ਦਾ ਜਦੋਂ ਘੋੜੀ ਲੈਂਦੇ ਆ ਮਨ 'ਚ ਯਾਰ ਇਹ ਡਾਊਟ ਹੁੰਦਾ ਘੋੜੀ 'ਚ ਅੰਦਰ ਨੁਕਸ ਨਾ ਹੋਵੇ, ਗੱਭਣ ਰਹੂ ਜਾਂ ਨਹੀਂ। ਕਿਉਂਕਿ ਜਿਹੜਾ ਨਵਾਂ ਬੰਦਾ ਮੀਡੀਅਮ ਪਰਿਵਾਰ 'ਚੋਂ ਆ, ਉਹਦੇ ਇੱਦਾਂ ਮਨ ਦਾ ਹੁੰਦਾ ਵੀ ਆਪਾਂ ਘੋੜੀ ਨਾਲ ਸ਼ੌਂਕ ਪੂਰਾ ਵੀ ਕਰਾਂਗੇ, ਪਰ ਨਾਲ ਸ਼ੌਂਕ ਦੇ ਥੋੜ੍ਹੀ ਬਹੁਤ ਇਨਕਮ ਵੀ ਆਈ ਜਾਵੇ, ਜਿਵੇਂ ਆਪਾਂ ਕਹਿ ਦਿੰਦੇ ਸਾਈਡ ਬਿਜ਼ਨਸ ਕਹਿ ਦਈਏ ਜਾਂ ਸਹਾਇਕ ਧੰਦਾ ਹੈ ਨਾ, ਜਿਵੇਂ ਬੱਚਾ ਬੁੱਚਾ ਸੇਲ ਹੋ ਜਾਂਦਾ, ਪਰ ਮਨ 'ਚ ਜਿਹੜਾ ਉਹਦੇ ਡਰ ਹੁੰਦਾ ਵੀ ਯਾਰ ਪਤਾ ਨਹੀਂ ਘੋੜੀ ਗੱਭਣ ਰਹੂ ਜਾਂ ਨਾ ਰਹੂ, ਤਾਂ ਇਸ ਲਈ ਉਹ ਗੱਭਣ ਘੋੜੀ ਜ਼ਿਆਦਾ ਭਾਲਦਾ ਹੁੰਦਾ। ਪਰ ਰੇਟ ਵੀ ਉਹ ਰੇਟ ਵਾਲੇ ਪਾਸੇ ਵੀ ਚੱਲਦਾ ਹੁੰਦਾ ਵੀ ਭਾਈ ਰੇਟ ਥੋੜ੍ਹਾ ਲਾਉਣਾ ਪੈ ਜੇ। ਤਾਂ ਮਿੱਤਰੋ, ਅੱਜ ਸਾਰੇ ਲਾਂਭੇ ਲਾਵਾਂਗੇ, ਘੋੜੀ ਦੇਵਾਂਗੇ ਮਾਰਵਾੜੀ ਪੂਰੇ ਟੌਪ ਦੇ ਕਰੈਕਟਰਾਂ ਵਾਲੀ, ਉੱਤੋਂ ਗੱਭਣ ਦੇਵਾਂਗੇ ਚੈੱਕ ਪਾਸ। ਤਾਂ ਇਹ ਨਾ ਸਮਝੋ ਪਤਾ ਨਹੀਂ ਮਾੜੇ ਘੋੜੇ ਤੋਂ ਗੱਭਣ ਚੈੱਕ ਪਾਸ, ਗੱਭਣ ਚੈਂਪੀਅਨ ਘੋੜੇ ਤੋਂ ਆ, ਆਪਣੇ ਵਾਲੇ ਜੈ ਰਾਜ ਤੋਂ ਆ। ਬੱਚਿਆਂ ਦਾ ਮੂਹਰੇ ਪੇਪਰ ਵੀ ਬਣਨਗੇ, DNA ਹੋਇਆ ਜੈ ਰਾਜ ਦਾ। ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ। ਅੱਜ ਦੀ ਇਹ ਵੀਡੀਓ 25 ਅਗਸਤ 2025 ਦੀ ਵੀਡੀਓ ਆ। ਤੇ ਮਿੱਤਰੋ, ਅੱਜ ਮਾਰਵਾੜੀ ਘੋੜੀ ਲਿਆਂਤੀ, ਯੂਨੀਕ ਰੰਗ, ਗੋਲਡਨ ਕਲਰ, ਚੈਸਟਨਟ ਕਲਰ ਵੀ ਕਹਿ ਦਿੰਦੇ ਇਹਨੂੰ ਜਾਂ ਮਹੂਆ ਵੀ ਕਹਿ ਦਿੰਦੇ ਆ। ਮਿੱਤਰੋ, ਮਾਰਕੇ ਦੀ ਗੱਲ ਕਰੀਏ, ਮੱਥੇ ਪਟਾ ਪ੍ਰੋਪਰ, ਮਗਰਲੇ ਦੋ ਪੈਰ ਚਿੱਟੇ ਆ। ਤੇ ਘੋੜੀ ਦੇ ਹਨਾ ਹਾਈਟ ਦੀ ਗੱਲ ਕਰੀਏ ਤਾਂ 60 ਦੇ ਆਸ-ਪਾਸ ਆ, ਪਰ ਘੋੜੀ ਦੀ ਲੈਂਥ ਲੁੰਥ ਬਹੁਤ ਆ। ਜਾਦਾਂ ਵਾਲੇ ਵਾਲ, ਪੂਛ ਦੇ ਵਾਲ ਸਾਰੇ ਮਹੂਆ ਰੰਗ ਦੇ ਆ, ਸਵਾਰੀ ਸੂਰੀ ਦੀ ਪਾਸ ਆ, ਵਾਲ ਭੌਰੀਆਂ ਦੀ ਸਾਫ ਆ। ਜੈ ਰਾਜ ਤੋਂ ਗੱਭਣ ਚੈੱਕ ਪਾਸ ਆ। ਚੈੱਕ ਪਾਸ ਹੈਗੀ ਦੋਸਤੋ, ਤਕਰੀਬਨ 1.5 ਮਹੀਨੇ ਤੋਂ ਉੱਪਰ ਟੱਪੀ ਹੋਈ ਆ, 50 ਕੁ ਦਿਨਾਂ ਦੇ ਆਸ-ਪਾਸ ਗੱਭਣ ਚੈੱਕ ਪਾਸ ਆ। ਤੇ ਜਿਹੜੇ ਭਰਾ ਦੇ ਪਸੰਦ ਹੋਈ, ਨੰਬਰ ਥੱਲੇ ਦੇਵਾਂਗੇ, ਉਹ ਤੇ ਫੋਨ ਲਾ ਲਿਓ। ਜੈ ਰਾਜ ਤੋਂ ਚੈੱਕ ਆ। ਹਾਂਜੀ, ਤੇ ਆਪਦਾ ਜਿਹੜੇ ਮਰਜ਼ੀ ਡਾਕਟਰ ਤੋਂ ਆਪਣੇ ਘਰੇ ਗੱਭਣ ਚੈੱਕ ਕਰਵਾ ਕੇ ਲਿਆਇਓ, ਸੌਦਾ ਗੱਭਣ ਦਾ ਕਰਾਂਗੇ, ਆਪਣੇ ਘਰ ਦੀ ਜ਼ਿੰਮੇਵਾਰੀ ਹੋਊ ਘੋੜੀ ਚੈੱਕ ਦੀ। ਤੇ ਬਾਕੀ ਸਾਰੀ ਡਿਟੇਲ ਆ, ਹੋਰ ਵੀ ਜੇ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਥੱਲੇ ਨੰਬਰ ਦਿੱਤੇ ਆ, ਲੈ ਸਕਦੇ ਆ। ਮੋਟੀ ਮੋਟੀ ਡਿਟੇਲ ਤਾਂ ਸਾਰੀ ਆਪਾਂ ਦੇ ਦਿੱਤੀ, ਮਤਲਬ ਬਾਲ ਭੌਰੀਆਂ ਸਾਫ ਆ, ਮਾਰਕਾ ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ, ਰੰਗ ਬਾਹਲਾ ਸੋਹਣਾ ਮਹੂਆ ਮਹੂਆ ਰੰਗ ਆ। ਕੰਨ ਕੰਡੀਸ਼ਨ ਦੀ ਤੁਸੀਂ ਦੇਖ ਸਕਦੇ ਆ, ਗਰਦਨ ਦਾ ਮਣੀਆਂ ਮੁਣੀਆਂ ਚੈੱਕ ਕਰ ਸਕਦੇ ਆ, ਲੈਂਥ ਚੈੱਕ ਕਰ ਸਕਦੇ ਆ, ਲੈਂਥ ਲੁੰਥ ਦੀ ਸੋਹਣੀ ਆ ਘੋੜੀ। ਬਾਕੀ ਰੰਗ ਬਹੁਤ ਯੂਨੀਕ ਆ, ਇਹ ਜਿਹਾ ਰੰਗ ਮਿਲਦਾ ਬਹੁਤ ਥੋੜ੍ਹਾ ਦੋਸਤੋ। ਤੇ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ। ਜੈ ਰਾਜ ਤੋਂ ਮੀਟਿੰਗ ਦੀ ਸਲਿੱਪ ਮਿਲ ਜੂ ਤੁਹਾਨੂੰ ਤੇ ਵੀਡੀਓ ਵੀ ਮਿਲ ਜੂ ਸਾਰੀ ਤਰੀਕ। ਬਾਕੀ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਵਾ ਕੇ ਲੈ ਜਾਇਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਉਹ ਜਾਇਜ਼ ਮੁੱਲ ਦੀ ਆ। ਨੰਬਰ ਕਰ ਲਓ ਨੋਟ, ਲਾ ਲਿਓ ਫੋਨ। ਧੰਨਵਾਦ।